ਕਰਨ ਔਜਲਾ ਕਿਵੇਂ ਬਣਿਆ ਸਿੰਗਰ?
ਬਹੁਤ ਔਖੇ ਬਣੇ ਭਾਈਜਾਨ।
ਤੇ ਮੈਂ ਸਿਫਰ ਦਸਾਂ ਪਹਿਲਾਂ ਕੰਡਿਆਂ ਤੇ ਕੀਤਾ ਹੋਇਆ ਸਫ਼ਰ ਦਸਾਂ।
ਤੋ ਦੋਸਤੋ, ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਰਨ ਔਜਲਾ ਆਪਣੇ YouTube channel ਤੋਂ ਕਿੰਨੀ ਅਰਨਿੰਗ ਕਰ ਲੈਂਦਾ ਹੈ। ਔਰ ਜੇਕਰ ਦੋਸਤੋ ਤੁਸੀਂ ਕਰਨ ਔਜਲੇ ਦੇ ਫੈਨ ਹੋ, ਕਰਨ ਔਜਲੇ ਦੇ Song ਸੁਣਦੇ ਹੋ, ਤਾਂ ਦੋਸਤੋ ਇਸ ਵੀਡੀਓ ਨੂੰ ਕਰਨ ਔਜਲੇ ਲਈ ਲਾਈਕ ਜ਼ਰੂਰ ਕਰ ਦੇਣਾ। ਦੋਸਤੋ, ਕਰਨ ਔਜਲੇ ਦੇ ਫੈਨ ਪੰਜਾਬ ਵਿੱਚ ਨਹੀਂ ਬਲਕਿ ਉਸਦੇ ਫੈਨ ਇੰਡੀਆ ਵਿੱਚ ਵੀ ਬਹੁਤ ਨੇ। ਔਰ ਦੋਸਤੋ, ਜਦੋਂ ਵੀ ਤੁਸੀਂ YouTube ਤੇ ਕਰਨ ਔਜਲੇ ਦਾ Song ਸੁਣਨਾ ਹੁੰਦਾ ਹੈ ਤਾਂ ਦੋਸਤੋ ਤੁਸੀਂ YouTube ਤੇ ਇਹ ਵਾਲੀ ਲਾਈਨ ਜ਼ਰੂਰ ਸਰਚ ਕਰਦੇ ਹੋਵੋਗੇ ਔਰ ਇਹ ਵਾਲਾ ਚੈਨਲ ਤੁਹਾਨੂੰ YouTube ਤੇ ਪਹਿਲੇ ਨੰਬਰ ਤੇ ਹੀ ਵੇਖਣ ਨੂੰ ਮਿਲ ਜਾਂਦਾ ਹੈ। ਔਰ ਤੁਸੀਂ ਦੇਖ ਹੀ ਰਹੇ ਹੋ ਇਸ ਚੈਨਲ ਦੇ ਸਬਸਕ੍ਰਾਈਬਰ ਨੇ ਤਿੰਨ ਪੁਆਇੰਟ ਪੰਜ ਚਾਰ ਬਿਲੀਅਨ ਔਰ ਇਸ ਚੈਨਲ ਨੂੰ ਚੌਵੀ ਨਵੰਬਰ ਦੋ ਹਜ਼ਾਰ ਵੀਹ ਵਿੱਚ ਬਣਾਇਆ ਗਿਆ ਸੀ ਔਰ ਇਸ ਚੈਨਲ ਦੇ ਟੋਟਲ ਵਿਊ ਤੁਸੀਂ ਦੇਖ ਹੀ ਸਕਦੇ ਹੋ। ਔਰ ਜਦੋਂ ਵੀ ਤੁਸੀਂ ਕੋਈ ਵੀ ਵੀਡੀਓ YouTube ਤੇ ਦੇਖਣ ਲੱਗਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਐਡ ਦੇਖਣ ਨੂੰ ਮਿਲਦੀ ਹੈ ਤੇ ਉਹਨਾਂ ਐਡਾਂ ਦੀ ਇੱਕ ਮੰਥ ਵਿੱਚ ਕਰਨ ਔਜਲਾ ਕਿੰਨੀ ਅਰਨਿੰਗ ਕਰ ਲੈਂਦਾ ਹੈ। ਔਰ ਇਹ ਦੇਖਣ ਲਈ ਮੈਂ Google ਤੇ ਸੋਸ਼ਲ ਬਲੇਡ ਨਾਮ ਦੀ ਇੱਕ ਵੈਬਸਾਈਟ ਖੋਲਾਂਗਾ, ਜੋ ਕਿ ਤੁਸੀਂ ਵੀ ਕਿਸੇ ਦੀ ਵੀ ਅਰਨਿੰਗ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਇਹ ਵੈਬਸਾਈਟ ਸਾਰਾ ਕੁਝ ਕਲੀਅਰ ਦੱਸ ਰਹੀ ਹੈ। ਤੇ ਦੋਸਤੋ, ਆਪਾਂ ਬਸ ਇੱਕ ਮੰਥ ਦੀ ਅਰਨਿੰਗ ਹੀ ਦੇਖਾਂਗੇ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਰਨ ਔਜਲਾ ਇੱਕ ਮੰਥ ਵਿੱਚ ਚੌਦਾਂ ਹਜ਼ਾਰ ਡਾਲਰ ਤੋਂ ਲੈ ਕੇ ਦੋ ਲੱਖ ਇੱਕੀ ਹਜ਼ਾਰ ਡਾਲਰ ਤੱਕ ਕਮਾ ਲੈਂਦਾ ਹੈ। ਜੇਕਰ ਆਪਾਂ ਚੌਦਾਂ ਹਜ਼ਾਰ ਡਾਲਰ ਨੂੰ ਇੰਡੀਆ ਕਰੰਸੀ ਵਿੱਚ ਕਨਵਰਟ ਕਰਦੇ ਹਾਂ, ਇੱਕ ਡਾਲਰ ਦੀ ਅੱਸੀ ਰੁਪਏ ਕੀਮਤ ਬਣ ਕੇ, ਤਾਂ ਫਿਰ ਇਸ ਦੀ ਕੀਮਤ ਬਣਦੀ ਹੈ ਗਿਆਰਾਂ ਲੱਖ ਵੀਹ ਹਜ਼ਾਰ, ਜੋ ਕਿ ਕਰਨ ਔਜਲਾ YouTube ਤੋਂ ਇੱਕ ਮੰਥ ਵਿੱਚ ਗਿਆਰਾਂ ਲੱਖ ਵੀਹ ਹਜ਼ਾਰ ਕਮਾ ਲੈਂਦਾ ਹੈ। ਤਾਂ ਦੋਸਤੋ, ਇਹੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਦੋਸਤੋ ਕਰਨ ਔਜਲੇ ਲਈ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦਾ ਹੁਣ ਤੁਹਾਨੂੰ ਅਗਲੀ ਵੀਡੀਓ ਤੇ।